ਕੇ ਸੇਵਾ ਕੀਤੀ ਔਰ ਇੱਕ ਪਰਿਵਾਰ ਦੀ ਸੇਵਾ ਕੀਤੀ। ਅੱਜ ਉਸ ਪਰਿਵਾਰ ਨੂੰ ਛੱਡ ਕੇ aam admi party 'ਚ ਸ਼ਾਮਲ ਹੋਏ ਨੇ, ਤਾਂ ਇਹਦੇ ਤੋਂ ਇੱਕ ਅੰਦਾਜ਼ਾ ਲੱਗ ਗਿਆ ਕਿ ਜੇ ਧਾਰੋਵਾਲੀ ਸੁਖਜਿੰਦਰ ਸਿੰਘ ਰੰਧਾਵੇ ਦੇ ਘਰ ਦੇ ਬੂਹੇ ਦੇ ਅਗਾੜੀ ਅੱਜ ਇਹ ਪ੍ਰੋਗਰਾਮ ਹੋਇਆ, ਇਹ ਆਉਣ ਵਾਲਾ ਜਿਹੜਾ ਸਮਾਂ ਉਹ ਬਿਲਕੁਲ ਕਲੀਅਰ ਕੱਟ ਜਿਹੜਾ ਅੱਜ ਦੇ ਦਿਨ ਲੋਕਾਂ ਨੇ ਕਰ ਦਿੱਤਾ ਡੇਰਾ ਬਾਬਾ ਨਾਨਕ ਦੇ। ਮੈਂ ਸੁਖਜਿੰਦਰ ਸਿੰਘ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਮੇਰੇ ਘਰ ਦੇ ਸਾਹਮਣੇ ਪ੍ਰੋਗਰਾਮ ਕਰਕੇ ਆਇਆ ਸੀ, ਤਾਂ ਜਿਹੜੇ ਲਫ਼ਜ਼ ਤੂੰ ਉਸ ਦਿਨ ਮੇਰੇ ਘਰ ਦੇ ਸਾਹਮਣੇ ਮੇਰੇ ਲਈ ਵਰਤੇ, ਉਹ ਲਫ਼ਜ਼ ਤਾਂ ਨਹੀਂ ਮੈਂ ਵਰਤਣੇ, ਕਿਉਂ ਮੇਰੀ ਜ਼ੁਬਾਨ ਉਹ ਇਜਾਜ਼ਤ ਨਹੀਂ ਦਿੰਦੀ। ਬੰਦੇ ਨੂੰ ਆਪਣੀ ਉਮਰ ਵੱਲ, ਆਪਣੇ ਕੱਦ ਵੱਲ ਵੇਖ ਕੇ ਬੋਲਣਾ ਚਾਹੀਦਾ। ਤਾਂ ਤੈਨੂੰ ਝਾਤ ਮਾਰ ਕਿ ਮੇਰੇ ਘਰ ਦੇ ਸਾਹਮਣੇ ਕੀ ਵਰਡਿੰਗ ਬੋਲ ਕੇ ਆਇਆ ਮੇਰੇ ਉੱਪਰ, ਮੇਰੇ ਪ੍ਰਤੀ, ਮੇਰੇ ਪਰਿਵਾਰ ਪ੍ਰਤੀ। ਅੱਜ ਉਹ ਲਫ਼ਜ਼ ਤਾਂ ਮੈਂ ਨਾ ਕਦੀ ਜ਼ਿੰਦਗੀ 'ਚ ਵਰਤਣੇ ਨੇ ਤਾਂ ਨਾ ਮੈਨੂੰ ਸੋਭਾ ਦਿੰਦੇ ਨੇ। ਇਸ ਕਰਕੇ ਤੁਹਾਡਾ ਜਿਹੜਾ ਇਸ ਵੇਲੇ ਕਾਂਗਰਸ ਦਾ ਪੱਤਣ ਹੈ, ਉਹ ਬਿਲਕੁਲ ਡੇਰਾ ਬਾਬਾ ਨਾਨਕ ਤੋਂ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਗਿਆ।
ਸਰਦਾਰ ਗੁਰਦੀਪ ਸਿੰਘ ਰੰਧਾਵਾ
ਜਿੰਦਾਬਾਦ। ਭਰਾਓ, ਕਿਉਂ ਲੋਕ ਨਾਲ ਜੁੜ ਰਹੇ ਨੇ aam admi party ਦੇ? ਮੈਂ ਧਾਰੋਵਾਲੀ 'ਚ ਖਲੋ ਕੇ ਇਹ ਗੱਲ ਕਹਿਣ ਲੱਗਾ ਕਿ ਪਿਛਲੇ ਚਾਰ ਸਾਲ ਹੋ ਗਏ ਨੇ, ਮੈਨੂੰ ਨਹੀਂ ਲੱਗਦਾ ਧਾਰੋਵਾਲੀ ਦਾ ਕੋਈ ਇੱਕ ਜੀ ਵੀ ਕੋਈ ਬਿੱਲ ਤਾਰਨ ਗਿਆ ਹੋਵੇ ਬਿਜਲੀ ਘਰ।
ਨਹੀਂ ਜੀ ਨਹੀਂ।
ਕੋ ਗਿਆ? ਤਾਂ ਕਰਕੇ ਲੋਕ ਆਏ ਨੇ, ਅੱਜ ਜ਼ਿਮੀਂਦਾਰ ਭਰਾ ਬੈਠੇ ਨੇ। ਮੈਨੂੰ ਨਹੀਂ ਲੱਗਦਾ ਪਿਛਲੇ ਚੌਂ ਸਾਲਾਂ 'ਚੋਂ ਕੋਈ ਬੰਦਾ ਇੱਕ ਦਿਨ ਰਾਤ ਟਿਊਬਵੈੱਲ ਤੇ ਜਾ ਕੇ ਆਪਣਾ ਟਿਊਬਵੈੱਲ ਚਾਲੂ ਕਰਕੇ ਆਇਆ ਹੋਵੇ। ਸਾਰਿਆਂ ਨੂੰ ਦਿਨੇ ਨਿਰਵਿਘਨ ਬਿਜਲੀ ਮਿਲਦੀ ਹੈ। ਆਪਾਂ ਧੜੇ ਬੰਦ ਵੇਖੋ, ਤੁਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਹੋ। ਮੈਂ ਧਾਰੋਵਾਲੀ ਦੇ ਕੱਲੇ ਕੱਲੇ ਪਰਿਵਾਰਾਂ ਨੂੰ ਜਾਣਦਾ। ਜੋ ਇੱਥੇ ਸਰਦਾਰ ਪੂਰਨ ਸਿੰਘ ਹੁੰਦੇ ਸੀਗੇ ਸਰਪੰਚ, ਜੋ ਉਹਨਾਂ ਦੇ ਹਾਲਾਤ ਹੋਇਆ ਉਹ ਸਾਰਿਆਂ ਨੂੰ ਪਤਾ, ਧਾਰੋਵਾਲੀ ਵਾਲਿਆਂ ਨੂੰ ਪਤਾ ਤੇ ਲਾਗੇ ਬੰਨੇ ਵਾਲਿਆਂ ਨੂੰ ਵੀ ਪਤਾ। ਆਪਾਂ ਉਹ ਕੰਮ ਬਿਲਕੁਲ ਨਹੀਂ, ਨਾ ਅਸੀਂ ਰਾਜਨੀਤੀ ਕਰਦੇ ਆ ਤੇ ਨਾ ਕਰਨੀ ਆ। ਇਸ ਕਰਕੇ ਭਰਾਓ, ਇਹ ਬੜਾ ਗੱਲਾਂ ਕਰਦਾ, ਕਹਿੰਦਾ ਨਸ਼ਾ ਬੜਾ ਹੋ ਗਿਆ। ਇੱਕ ਕੱਲ ਦੀ ਵੀਡੀਓ ਵਾਇਰਲ ਹੋਣ ਡਈ ਆ ਫੇਸਬੁੱਕ ਤੇ, ਵੇਖੀ ਤੁਸੀਂ ਸਾਰਿਆਂ? ਉਹ ਵਡਾਲੇ ਬਾਂਗਰ ਦਾ ਇਹਦਾ ਐਸਸੀ ਦਾ ਹੈਗਾ, ਉਹਨੂੰ ਬਣਾਇਆ ਕੋਈ ਚੇਅਰਮੈਨ ਕੇ ਕੋਆਰਡੀਨੇਟਰ ਐਸਸੀ ਵਿੰਗ ਦਾ। ਉਹ ਕੱਲ ਨਸ਼ਾ ਪੀਂਦਾ ਕਿ ਵੇਚਦਾ ਫੜਿਆ ਗਿਆ। ਆ ਮੇਰੇ ਵੱਲੋਂ ਕਹਿੰਦਾ ਕਿ ਨਸ਼ੇ ਦੇ ਵਾਲਿਆਂ ਦੀ ਮਦਦ ਕਰਦਾ। ਮੈਂ ਤਾਂ ਮਦਦ ਕਰਦਾ ਨਹੀਂ ਕਰਦਾ, ਡੇਰੇ ਬਾਬਾ ਨਾਨਕ ਵਾਲੇ ਲੋਕਾਂ ਨੂੰ ਪਤਾ ਹੈ। ਪਰ ਜਿਹੜੀਆਂ ਕੱਲ ਦੀਆਂ ਤੇਰੀਆਂ ਜਿਹੜਾ ਤੂੰ ਸਨਮਾਨਿਤ ਕਰਦਾ, ਉਹ ਸਾਰੀ ਦੁਨੀਆ ਨੇ ਵੇਖ ਲਿਆ ਚਿਹਰਾ ਤੇਰਾ। ਇਸ ਕਰਕੇ ਭੱਜਦਿਆਂ ਨੂੰ ਮਿੱਤਰਾ ਵਾਹਣ ਇੱਕੋ ਜਿਹੇ ਨੇ। ਹੁਣ ਮੈਂ ਤੇਰੇ ਪਿੰਡ 'ਚ ਗਿਆ ਵਾਂ, ਆ ਆਉਣ ਵਾਲੇ ਸਮੇਂ 'ਚ ਜਿੰਨੀ ਮੈਂ ਉਮੀਦ ਰੱਖਦਾ, ਸਭ ਤੋਂ ਵੱਧ ਵੋਟਾਂ ਨਾਲ ਪਿੰਡ ਧਾਰੋਵਾਲੀ ਚੋਂ aam admi party ਨੇ ਜਿੱਤਣਾ ਜੇ।
ਇਹ ਸਿਰਫ ਇੱਕ ਪਰਦਾ ਹੁੰਦਾ, ਝਾਕਾ ਹੁੰਦਾ, ਇਹ ਲੱਥ ਗਿਆ ਤਾਂ ਲੱਥ ਗਿਆ, ਫਿਰ ਕੋਈ ਨਹੀਂ। ਇਸ ਪਰਿਵਾਰ ਨੇ ਬੜਾ ਲੰਮਾ ਸਮਾਂ ਦਹਿਸ਼ਤ ਦੀ ਰਾਜਨੀਤੀ ਕੀਤੀ ਹੈ ਪਿੰਡ ਦੇ ਲੋਕਾਂ ਤੇ। ਮੈਨੂੰ ਬਹੁਤ ਸਾਰੇ ਧਾਰੋਵਾਲੀ ਦੇ ਹੋਰ ਵੀ ਲੋਕ ਮਿਲਦੇ ਨੇ, ਮੈਨੂੰ ਕਹਿੰਦੇ ਜੀ ਇੰਨੀ ਦਹਿਸ਼ਤ ਵਾ ਸਾਡੇ ਤੇ, ਇੰਨਾ ਪ੍ਰੈਸ਼ਰ ਹੁੰਦਾ ਕਿ ਅਸੀਂ ਇਸ ਦੇ ਬਾਵਜੂਦ ਵੀ ਅਸੀਂ ਬਾਹਰ ਨਹੀਂ ਜਾ ਸਕਦੇ, ਸਾਡਾ ਮਨ ਕਰਦਾ ਇਸ ਪਰਿਵਾਰ ਤੋਂ ਕਿਨਾਰਾ ਹੋ ਜੇ, ਪਰ ਪ੍ਰਮਾਤਮਾ ਬਾਬੇ ਸ਼੍ਰੀ ਚੰਦ ਨੇ ਕਿਰਪਾ ਕਰਨੀ ਆ ਤੁਹਾਡੇ ਤੇ ਵੀ ਸਾਰਿਆਂ ਨੇ। ਤੁਸੀਂ ਇਸ ਪ੍ਰੈਸ਼ਰ ਤੋਂ, ਇਸ ਦਬਾਅ ਥੱਲਿਓਂ ਬਾਹਰ ਨਿਕਲਣਾ। ਆਹ ਹੈਰੀ ਆ ਮੁੰਡਾ ਸਾਡਾ ਵੀਰ, ਆ ਪੁਰਾਣੇ ਨੇ ਸੈਕਟਰੀ ਸਾਹਿਬ ਬੈਠੇ ਨੇ, ਆ ਇਹਨਾਂ ਨੂੰ ਤਾਂ ਨਹੀਂ ਕੋਈ ਡਰ। ਆਹ ਚੇਅਰਮੈਨ ਸਾਹਿਬ ਦਾ ਬੇਟਾ, ਇਹ ਪੁਰਾਣੇ ਤੁਰੇ ਨੇ, ਆ ਵੀ ਪੁਰਾਣੇ ਤੁਰੇ ਨੇ, ਤਾਂ ਇਹਨਾਂ ਨੂੰ ਕੀ ਹੋ ਗਿਆ? ਤਾਂ ਮੈਂ ਧਾਰੋਵਾਲ ਦੇ ਲੋਕਾਂ ਨੂੰ ਕਹਿਣਾ ਕਿ ਉੱਠੋ ਇੱਕ ਵਾਰੀ, ਐਸ ਜਿਹੜਾ ਪ੍ਰੈਸ਼ਰ ਤੇ ਦਬਾਅ ਥੱਲੇ, ਰਾਜਨੀਤੀ ਦੇ ਥੱਲੇ ਤੁਸੀਂ ਵੋਟਾਂ ਪਾਉਂਦੇ ਹੋ, ਇੱਕ ਵਾਰੀ ਪ੍ਰੈਸ਼ਰ ਦੇ ਥੱਲਿਓਂ ਨਿਕਲ ਕੇ ਵੋਟਾਂ ਪਾਓ। ਮੈਂ ਅੱਜ ਇੱਕ ਅਨਾਉਂਸਮੈਂਟ ਜਿਹੜੀ ਧਾਰੋਵਾਲੀ ਚ ਕਰਨੀ ਜ਼ਰੂਰੀ ਸਮਝਣਾ। ਇਹ ਬਣਾਇਆ ਮੈਂ ਇਹਨੂੰ, ਹੈਰੀ ਦੀ ਵਾਈਫ ਨੂੰ ਬਣਾਇਆ ਬਲਾਕ ਸੰਮਤੀ ਦਾ ਚੇਅਰਮੈਨ, ਆਪਣਾ ਮੈਂਬਰ। ਇਹਨੂੰ ਆਉਣ ਵਾਲੇ ਦਿਨਾਂ 'ਚ ਵਾਈਸ ਚੇਅਰਮੈਨ ਜਿਹੜਾ ਵਾ ਬਲਾਕ ਸੰਮਤੀ ਦਾ, ਇਹਦੀ ਵਾਈਫ ਨੂੰ ਮੈਂ ਬਣਾਉਣਾ। ਅੱਜ ਮੈਂ ਧਾਰੋਵਾਲੀ ਅਨਾਉਂਸ ਕਰ ਦਿੱਤਾ, ਇਸ ਕਰਕੇ ਇਹਦੀ ਵਾਈਫ ਨੂੰ ਬਣਾਵਾਂਗਾ ਵਾਈਸ ਵਾਈਸ ਚੇਅਰਮੈਨ ਬਣਾਉਂਗਾ ਸੰਮਤੀ ਦਾ, ਕਿਉਂ ਬੜਾ ਵੱਡੀ ਹਿੰਮਤ ਕੀਤੀ ਇਹਨਾਂ ਪਰਿਵਾਰਾਂ ਨੇ। ਇਸ ਕਰਕੇ ਮੈਂ ਜ਼ਰੂਰੀ ਸਮਝਣਾ ਸਾਂ ਵੀ ਇਹਨਾਂ ਨੂੰ ਦੇਣਾ ਮੈਂ ਚਾਹੁੰਦਾ ਨਹੀਂ ਸੀ ਅੱਜ ਗੱਲ ਕਰਨੀ, ਪਰ ਮੈਂ ਅੱਜ ਮੈਨੂੰ ਮੌਕਾ ਇਹ ਮਿਲਿਆ ਕਿ ਇੱਥੇ ਮੈਨੂੰ ਪਿੰਡ ਵਾਲਿਆਂ ਨੂੰ ਕੁਛ ਨਾ ਕੁਛ ਦੇ ਕੇ ਜਾਣਾ ਚਾਹੀਦਾ ਸੀ, ਉਹ ਜਿਹੜਾ ਮੈਂ ਅੱਜ ਪੂਰਾ ਫਰਜ਼ ਕੀਤਾ। ਆਉਣ ਵਾਲੇ ਕੁਛ ਦਿਨਾਂ ਤੱਕ ਜਿਹੜਾ ਉਹ ਜਿਹੜੀ ਵਾਈਸ ਚੇਅਰਮੈਨੀ ਹੈ ਬਲਾਕ ਸੰਮਤੀ ਦੀ, ਉਹ ਪਿੰਡ ਧਾਰੋਵਾਲੀ ਚ aam admi party ਦਾ ਬਣਨ ਜਾ ਰਿਹਾ।
ਬੋਲੇ।